ਕਿੱਥੇ ਖੋਏ ਜਿਹੇ ਰਹਿੰਦੇ ਓ, ਨਾ ਕੁਝ ਸੁਣਦੇ ਨਾ ਕੁਝ ਕਹਿੰਦੇ ਓ। ਕਿੱਥੇ ਖੋਏ ਜਿਹੇ ਰਹਿੰਦੇ ਓ, ਨਾ ਕੁਝ ਸੁਣਦੇ ਨਾ ਕੁਝ ਕਹਿੰਦੇ ਓ। ਕੁਝ ਗਵਾਚ ਗਿਆ ਲੱਗਦਾ ਏ, ਖਾਏ ਬਿਨਾਂ ਕੁਝ ਕਿੱਥੇ ਸਰਦਾ ਏ। ਜਿਵੇਂ ਮਿੱਠਾ ਹੁੰਦਾ ਚਾਹ ਦਾ ਸਵਾਦ ਏ, ਕੋਈ ਕਰਦਾ ਹੋਣਾ ਕਿੱਥੇ ਫਰਿਆਦ ਏ। ਦਿਲ 'ਚ ਰਹਿੰਦਾ ਤੇਰੇ ਕਿਹਦਾ ਦੱਸ ਖਿਆਲ ਏ। ਪਿਆਰ ਭਰੀ ਸਤਿ ਸ਼੍ਰੀ ਅਕਾਲ ਏ, ਪਿਆਰ ਭਰੀ ਸਤਿ ਸ਼੍ਰੀ ਅਕਾਲ ਏ। ਕੱਲੇ ਪਏ ਗੱਲਾਂ ਤੁਸੀਂ ਕਰਦੇ ਓ, ਪਹਿਲਾਂ ਨਾਲੋਂ ਕਮਜ਼ੋਰ ਹੋਏ ਲੱਗਦੇ ਓ। ਕੱਲੇ ਪਏ ਗੱਲਾਂ ਤੁਸੀਂ ਕਰਦੇ ਓ, ਪਹਿਲਾਂ ਨਾਲੋਂ ਕਮਜ਼ੋਰ ਹੋਏ ਲੱਗਦੇ ਓ। ਕਿਤੇ ਨੀ ਝੱਲਾ ਮਨ ਪਿਆ ਲੱਗਦਾ, ਕਿਸੇ ਮਰਜ਼ ਨਾਲ ਬਾਂਹ ਪਿਆ ਲੱਗਦਾ। ਫੁੱਲਾਂ ਉੱਤੇ ਭੌਰ ਆਉਣੋਂ ਹਟ ਗਏ, ਜਦੋਂ ਦੇ ਸੱਜਣ ਦਿਲ ਉੱਤੇ ਮਾਰ ਸੱਟ ਗਏ। ਜ਼ਖ਼ਮੀ ਦਿਲ ਹੋਇਆ ਹਲਾਲ ਏ, ਪਿਆਰ ਭਰੀ ਸਤਿ ਸ਼੍ਰੀ ਅਕਾਲ ਏ, ਪਿਆਰ ਭਰੀ ਸਤਿ ਸ਼੍ਰੀ ਅਕਾਲ ਏ। ਮਨ ਖੁਸ਼ੀਆਂ ਨਾਲ ਭਰਿਆ ਹੋਇਆ ਲੱਗਦਾ, ਸੱਜਣਾਂ ਦੇ ਆਉਣ ਦਾ ਸੁਨੇਹਾ ਜਦੋਂ ਕੋਈ ਘੱਲਦਾ। ਮਨ ਖੁਸ਼ੀਆਂ ਨਾਲ ਭਰਿਆ ਹੋਇਆ ਲੱਗਦਾ, ਸੱਜਣਾਂ ਦੇ ਆਉਣ ਦਾ ਸੁਨੇਹਾ ਜਦੋਂ ਕੋਈ ਘੱਲਦਾ। ਭੱਜ ਭੱਜ ਹੁਣ ਮਨਾ ਕੰਮ ਪਈ ਕਰਦੀ, ਪੈਰਾਂ 'ਚ ਪੰਜੇਬਾਂ ਛੰਮ ਛੰਮ ਪਈ ਕਰਦੀ। ਖੂਨ ਨਾਲੋਂ ਗੂੜ੍ਹੇ ਸੱਜਣਾ ਰਿਸ਼ਤੇ ਪਿਆਰ ਦੇ, ਕਿੱਸੇ ਸੁਣੇ ਹੋਣੇ ਤੁਸੀਂ ਸੱਸੀ ਮਹੀਂਵਾਲ ਦੇ। ਖੂਨ ਨਾਲੋਂ ਗੂੜ੍ਹੇ Boparai ਰਿਸ਼ਤੇ ਪਿਆਰ ਦੇ, ਕਿੱਸੇ ਸੁਣੇ ਹੋਣੇ ਤੁਸੀਂ ਸੱਸੀ ਮਹੀਂਵਾਲ ਦੇ। ਹੋਣਾ ਕੀ ਸਾਡਾ ਇੱਕੋ ਹੀ ਸਵਾਲ ਹੈ, ਹੋਣਾ ਕੀ ਸਾਡਾ ਇੱਕੋ ਹੀ ਸਵਾਲ ਹੈ। ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ, ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ।